ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਉਣ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੀ ਸੀ ਸਰਕਾਰ, ਆਹ ਦੇਖ ਰਹੇ ਹੋ ਤੁਸੀਂ ਮਾਨਸਾ ਦਾ ਸਰਦਾਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਚੌਂਕ ਆ ਇਹ। ਸਰਕਾਰ ਕਹਿੰਦੀ ਸੀ ਅਸੀਂ ਕੈਲੀਫੋਰਨੀਆ ਬਣਾ ਦਾਂਗੇ ਪੰਜਾਬ ਨੂੰ, ਪਰ ਆਹ ਦੇਖਦੇ ਹੋ ਤੁਸੀਂ ਮਾਨਸਾ ਦੇ ਵਿੱਚ ਮੇਨ ਰਸਤਾ ਇਹ ਮਾਨਸਾ ਦੇ ਮੇਨ ਬਾਜ਼ਾਰਾਂ ਨੂੰ ਜਾਂਦਾ, ਜਿੱਥੇ ਅੱਜ ਵੀ ਪਾਣੀ ਖੜਾ। ਮੈਂ ਦੇਖ ਕੇ ਆਇਆ ਪਿੱਛੇ ਜਿਹੜੀਆਂ ਸਟੂਡੈਂਟ ਭੈਣਾਂ ਤੇ ਵੀਰ ਨੇ, ਬੱਚੇ ਨੇ, ਉਹ ਇਸ ਪਾਣੀ ਦੇ ਗੰਦੇ ਪਾਣੀ ਦੇ ਵਿੱਚ ਲਈ ਲੰਘ ਰਹੇ ਨੇ। ਮੈਂ ਇੱਥੋਂ ਦੇ ਐਮਐਲਏ ਨੂੰ ਕਹਿਣਾ ਚਾਹੁੰਦਾ ਵੀ ਕਿੱਥੇ ਸੁੱਤੀ ਪਈ ਆ ਤੁਹਾਡੀ ਸਰਕਾਰ, ਕਿੱਥੇ ਦਾ ਬਦਲਾਅ ਇਹ? ਸੋ ਬੇਨਤੀ ਆ ਸਾਰੀਆਂ ਸੰਗਤਾਂ ਨੂੰ ਵੀ ਇਹਨਾਂ ਨੂੰ ਲਾਹਨਤਾਂ ਪਾਓ, ਇਹਨਾਂ ਨੇ ਪੰਜਾਬ ਦਾ ਭੱਠਾ ਬਿਠਾ ਕੇ ਰੱਖਤਾ। ਆਹ ਤੁਸੀਂ ਮੇਨ ਬਾਜ਼ਾਰ ਨੂੰ ਜਿਹੜਾ ਰਸਤਾ ਜਾਂਦਾ ਮਾਨਸਾ ਦੇ ਵਿੱਚ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।